ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਜਾ ਦੱਸਣ ਜਾ ਰਹੇ ਹਾਂ ਜੋ ਕਿ ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ, ਜੋ ਬਈ ਕੱਲ ਉਹਨਾਂ ਦੀ ਮੀਟਿੰਗ ਚੌਦਾਂ ਫਰਵਰੀ ਦਾ ਸਮਾਂ ਰੱਖਿਆ ਗਿਆ ਸੀ। ਬਹੁਤ ਸਮਾਂ ਇੰਤਜ਼ਾਰ ਕੀਤਾ ਜੋ ਕਿਸਾਨ ਭਰਾ, ਕਿਉਂਕਿ ਅੱਸੀ ਦਿਨ ਤਾਂ ਮਰਨ ਵਰਤ ਤੇ ਬੈਠੇ ਨੂੰ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ। ਤਾਂ ਜਦੋਂ ਉਹਨਾਂ ਦੀ ਕੱਲ ਮੀਟਿੰਗ ਹੋਈ, ਗਿਆਰਾਂ ਵਜੇ ਤੋਂ ਰਵਾਨਾ ਹੋ ਗਏ ਸੀ ਤੇ ਚੰਡੀਗੜ੍ਹ ਛੱਬੀ ਸੈਕਟਰ ਦੇ ਵਿੱਚ ਜੋ ਉਹ ਮੀਟਿੰਗ ਰੱਖੀ ਗਈ ਸੀ, ਜੋ ਕਿਸਾਨ ਡੱਲੇਵਾਲ ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਹੋ ਚੁੱਕੀ, ਐਂਬੂਲੈਂਸ ਦੇ ਵਿੱਚ ਲਿਆਇਆ ਗਿਆ, ਵੀਲ ਚੇਅਰ ਦੇ ਉੱਪਰ ਉਹਨਾਂ ਨੂੰ ਉੱਥੇ ਜੋ ਮੀਟਿੰਗ ਦੇ ਵਿੱਚ ਸ਼ਾਮਲ ਹੋਏ। ਤਾਂ ਜੋ ਗੱਲਬਾਤ ਹੋਣੀ ਸੀ, ਮੰਗਾਂ ਰੱਖੀਆਂ ਗਈਆਂ, ਬਾਰਾਂ ਮੰਗਾਂ ਕਿਸਾਨਾਂ ਵੱਲੋਂ ਰੱਖੀਆਂ ਗਈਆਂ ਸੀ, ਜਿਹਦੇ ਵਿੱਚ ਲੈ ਕੇ ਐਮਐਸਪੀ ਨੂੰ ਲੈ ਕੇ ਹੋਰ ਵੀ ਕਰਜ਼ੇ ਮਾਫ, ਬਾਰਾਂ ਮੰਗਾਂ ਜੋ ਰੱਖੀਆਂ। ਤਾਂ ਪਰ ਉਹਨਾਂ ਨੂੰ ਹੁਣ ਗੱਲ ਕੇਂਦਰ ਸਰਕਾਰ ਵੱਲੋਂ ਜਿਵੇਂ ਪਹਿਲਾਂ ਸਮਾਂ ਦਿੱਤਾ ਗਿਆ ਸੀ, ਬਹੁਤ ਲੰਬਾ ਸਮਾਂ ਜੋ ਚੌਦਾਂ ਫਰਵਰੀ ਦਾ ਇੰਤਜ਼ਾਰ ਕਰਿਆ ਸੀ ਵੀ ਕੱਲ ਨੂੰ ਕੁਝ ਚੰਗਾ ਹੋ ਜਾਣਾਗਾ, ਪਰ ਨਹੀਂ, ਜਿਵੇਂ ਸਰਕਾਰ ਕਰਦੀ ਹੁੰਦੀ ਆ, ਫਿਰ ਤੋਂ ਇਹਨਾਂ ਨੂੰ ਬਾਈ ਜਨਵਰੀ ਦਾ ਫਿਰ ਇਹਨਾਂ ਨਾਲ ਮੀਟਿੰਗ ਰੱਖਣ ਦਾ ਜੋ ਟਾਈਮ ਰੱਖ ਲਿਆ ਕਿਸਾਨਾਂ ਨਾਲ ਵੀ ਬਾਈ ਜਨਵਰੀ ਨੂੰ ਫਿਰ ਮੀਟਿੰਗ ਹੋਣ ਜਾ ਰਹੀ ਆ। ਉਹ ਹੁਣ ਦਿੱਲੀ ਦੇ ਵਿੱਚ ਹੋਵੇ ਜਾਂ ਪੰਜਾਬ 'ਚ ਜਾਂ ਚੰਡੀਗੜ੍ਹ ਜਾਂ ਦਿੱਲੀ, ਕਈ ਜਗ੍ਹਾ ਦੇ ਵਿੱਚ ਦੱਸਿਆ, ਕਿਤੇ ਨਾ ਕਿਤੇ ਜਿੱਥੇ ਹੋਊ ਉਹ ਪਹਿਲਾਂ ਦੱਸਣਗੇ ਮੀਟਿੰਗ ਕਿੱਥੇ ਹੋਊਗੀ। ਪਰ ਗੱਲ ਇੰਨੀ ਕੁ ਆ ਗਈ ਵੀ ਜਿਹੜਾ ਇਹ ਲੋਕਾਂ ਨੂੰ ਆਪਾਂ ਕਹਿ ਦਈਏ, ਜਿਵੇਂ ਹੁਣ ਪਹਿਲਾਂ ਚੌਦਾਂ ਫਰਵਰੀ ਨੂੰ ਕਿਹਾ ਵੀ ਚੌਦਾਂ ਫਰਵਰੀ ਨੂੰ ਤੁਹਾਡੀ ਸੁਣਵਾਈ ਹੋਊਗੀ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਚੌਦਾਂ ਫਰਵਰੀ ਵੀ ਲੰਘ ਚੁੱਕੀ, ਹੁਣ ਕਹਿੰਦੇ ਆ ਬਾਈ ਫਰਵਰੀ ਨੂੰ, ਬਸ ਪੰਜ ਸੱਤ ਦਿਨ ਰਹਿੰਦੇ ਹੈਗੇ। ਤਾਂ ਜਿਹਦੇ ਵਿੱਚ ਹੁਣ ਗੱਲ ਇੰਨੀ ਕੁ ਆ ਗਈ ਵੀ ਜਿਹੜੀਆਂ ਸਰਕਾਰਾਂ ਸਿੱਧਾ ਸਾਫ਼ ਪਤਾ ਲੱਗਦਾ ਵੀ ਆਪਣੇ ਵਾਅਦੇ ਤੋਂ ਮੁੱਕਰਦੀਆਂ ਨਜ਼ਰ ਆਉਂਦੀਆਂ ਗੀਆਂ। ਤਾਂ ਇਹਦੇ ਵਿੱਚ ਹੁਣ ਫਿਰ ਜਿਹੜਾ ਸਮਾਂ ਦਿੱਤਾ ਗਿਆ, ਇਹ ਆਪਣਾ ਸਮਾਂ ਬਰਬਾਦ ਨਾਲੇ ਕਿਸਾਨਾਂ ਦਾ ਕਰ ਰਹੇ ਆ ਤੇ ਨਾਲੇ ਆਪਣਾ ਕਰ ਰਹੇ ਆ। ਇਹਦੇ ਵਿੱਚ ਹੁਣ ਜਿਹੜੀਆਂ ਮੰਗਾਂ ਨੂੰ ਲੈ ਕੇ ਗੱਲ ਉੱਠੀ ਆ, ਇਹਨਾਂ ਦੇ ਵਿੱਚ ਕੋਈ ਕੱਲ ਜਿਹੜੀ ਮੀਟਿੰਗ ਹੋ ਰਹੀ ਸੀ ਉਹਦੇ ਵਿੱਚ ਹਜੇ ਇਹਨਾਂ ਵੱਲੋਂ ਕੋਈ ਇਨਕੁਆਇਰੀ ਨਹੀਂ, ਹਜੇ ਤੱਕ ਕੋਈ ਬਿਆਨ ਨਹੀਂ ਆਏ ਸਾਹਮਣੇ, ਕਿਉਂਕਿ ਮੰਗਾਂ ਪੂਰੀਆਂ ਜਿਹੜੀਆਂ ਹੋਈਆਂ ਗਈਆਂ, ਜਿਵੇਂ ਕਰਜ਼ਿਆਂ ਨੂੰ ਲੈ ਕੇ, ਐਮਐਸਪੀ ਨੂੰ ਲੈ ਕੇ ਕਈ ਮੰਗਾਂ ਉੱਠੀਆਂ, ਤਾਂ ਪਰ ਲੇਕਿਨ ਨਹੀਂ, ਉਹ ਇਹਨਾਂ ਨੇ ਸਮਾਂ ਫਿਰ ਤੋਂ ਅੱਗੇ ਵਧਾ ਦਿੱਤਾ ਗਿਆ। ਕਿਉਂਕਿ ਜਿਹੜਾ ਆਪਾਂ ਗੱਲ ਕਰੀਏ ਸੈਂਟਰ ਸਰਕਾਰ ਦੀ, ਮੋਦੀ ਦੀ, ਇਹਨਾਂ ਨੂੰ ਤਾਂ ਸਿਰਫ ਇਕੱਲੇ ਦੌਰਿਆਂ ਤੇ ਹੋ ਰਿਹਾ। ਅਮਰੀਕਾ ਦੇ ਵਿੱਚ ਡੋਨਲਡ ਟਰੰਪ ਆ ਜਿਹੜਾ ਉੱਥੋਂ ਦਾ ਰਾਸ਼ਟਰਪਤੀ, ਉਹਨਾਂ ਨੂੰ ਮਿਲਣ ਗਿਆ ਮੋਦੀ। ਘੱਟੋ ਘੱਟ ਮੈਂ ਬਾਹਲਾ ਨਹੀਂ ਕਹਿੰਦਾ, ਜਦੋਂ ਇਹ ਦੌਰਿਆਂ ਤੇ ਆਉਂਦੇ ਆ, ਲੱਖਾਂ ਦੇ ਵਿੱਚ ਰੁਪਏ ਖਰਚ ਕਰਕੇ ਫਿਰ ਇਹ ਜਾਂਦੇ ਹੈਗੇ। ਪੰਜਾਬ ਦਾ ਕਿੱਥੋਂ ਇਹ ਭਲਾ ਕਰ ਦੇਣਗੇ? ਆਪ ਤਾਂ ਦੌਰਿਆਂ ਤੇ ਨਿਕਲ ਜਾਂਦੇ ਹੈਗੇ।
ਕਦੇ ਇੱਧਰ ਲੰਘ ਗਏ ਹੈਲੀਕਾਪਟਰਾਂ ਰਾਹੀਂ, ਕਦੇ ਇੱਧਰ ਲੰਘ ਗਏ। ਉਦੋਂ ਬਈ ਖਰਚ ਹੁੰਦੇ ਨਹੀਂ ਗੇ, ਕਿੰਨੇ ਕਰੋੜਾਂ ਰੁਪਏ ਖਰਚ ਕੇ ਇਹ ਬਾਹਰਲੇ ਦੇਸ਼ਾਂ ਦੇ ਵਿੱਚ ਜਾਂਦੇ ਆ। ਕਦੇ ਮੋਦੀ ਟਰੰਪ ਨੂੰ, ਕਿਉਂਕਿ ਸਾਲ ਦੇ ਵਿੱਚ ਪੰਜ ਚਾਰ ਵਾਰੀ ਅਮਰੀਕਾ ਪਹੁੰਚਦਾਗਾ। ਜੇ ਗੱਲ ਕਰੀਏ ਸਾਡੇ ਪੰਜਾਬ ਬੰਨੀ ਕੋਈ ਨਹੀਂ ਦੇਖਦਾ, ਜੋ ਸਾਡੇ ਮਜ਼ਦੂਰ ਕਿਸਾਨ ਭਰਾ ਜੋ ਵੀ ਬੈਠੇ ਆ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਇਹ ਸੰਘਰਸ਼ ਜੋ ਲੜ ਰਹੇ ਆ। ਪਰ ਚੌਦਾਂ ਫਰਵਰੀ ਦਾ ਇੱਕ ਬਹੁਤ ਲੰਬਾ ਸਮਾਂ ਸੀ, ਇਹ ਦੋ ਹਜ਼ਾਰ ਚੌਵੀ ਨੂੰ ਬੈਠੇ ਆ ਤੇ ਸਾਰਾ ਸਾਲ ਹੋ ਗਿਆ, ਦੋ ਹਜ਼ਾਰ ਪੱਚੀ ਆ ਗਿਆ। ਤਾਂ ਇਹਨਾਂ ਨੇ ਕਿਹਾ ਵੀ ਚੌਦਾਂ ਫਰਵਰੀ ਨੂੰ ਅਸੀਂ ਸੁਣਵਾਈ ਹੋਊਗੀ, ਜਗਜੀਤ ਸਿੰਘ ਡੱਲੇਵਾਲ ਦੀ ਮੀਟਿੰਗ ਰੱਖੀ ਜਾਊ। ਤਾਂ ਉਹ ਸਮਾਂ ਕੱਲ ਜਿਹਨੂੰ ਇੰਤਜ਼ਾਰ ਸੀ ਸਾਡੇ ਕਿਸਾਨ ਭਰਾ ਮਜ਼ਦੂਰ ਜਿੰਨੇ ਵੀ ਸੀ, ਤਾਂ ਉਹ ਸਮਾਂ ਵੀ ਲੰਘ ਚੁੱਕਿਆ। ਹੁਣ ਫੇਰ ਅੱਗੇ ਵਧਾ ਦਿੱਤਾ ਗਿਆ ਦੋ ਹਜ਼ਾਰ ਕਹਿੰਦਾ ਮਤਲਬ ਵੀ ਬਾਈ ਜਨਵਰੀ ਨੂੰ ਫਿਰ ਤੋਂ, ਉਹ ਬਾਈ ਫਰਵਰੀ ਨੂੰ ਫਿਰ ਤੋਂ ਸੁਣਵਾਈ ਹੋਣ ਜਾ ਰਹੀ ਹੈ, ਬਾਈ ਫਰਵਰੀ ਨੂੰ ਦੋ ਹਜ਼ਾਰ ਪੱਚੀ, ਯਾਨੀ ਕਿ ਪੰਜ ਸੱਤ ਦਿਨਾਂ ਬਾਅਦ ਇਹਨਾਂ ਨੇ ਜੋ ਲੰਬਾ ਸਮਾਂ ਫਿਰ ਤੋਂ ਇਹਨਾਂ ਨੇ ਪਹਿਲਾਂ ਤੋਂ ਚੌਦਾਂ ਫਰਵਰੀ ਨੂੰ ਕਿਹਾ ਗਿਆ, ਤਾਂ ਹੁਣ ਜੋ ਫਿਰ ਇਹਨਾਂ ਨੇ ਅੱਗੇ ਤਰੀਕ ਵਧਾ ਦਿੱਤੀ ਗਈ ਆ ਵੀ ਸੁਣਵਾਈ ਤੁਹਾਡੀ ਬਾਈ ਫਰਵਰੀ ਨੂੰ ਹੋਣੀ ਆ। ਤਾਂ ਗੱਲ ਇੰਨੀ ਕੁ ਆ ਵੀ ਇਹਨਾਂ ਨੇ ਆਪਣੇ ਜੋ ਝਲਸਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਇੱਕ ਵਾਰ ਵੋਟਾਂ ਪਵਾ ਲੈਂਦੇ ਆ, ਆਪਣੀ ਕੁਰਸੀ ਤੇ ਜਦੋਂ ਬਹਿ ਜਾਂਦੇ ਆ ਮੁੜ ਕੇ ਇਹ ਆਪਣੀ ਮਰਜ਼ੀ ਚਲਾਉਂਦੇ ਆ, ਚਾਹੇ ਸੀਐਮ ਭਗਵੰਤ ਮਾਨ ਆ, ਪੰਜਾਬ ਸਰਕਾਰ ਆ, ਚਾਹੇ ਕੇਂਦਰ ਸਰਕਾਰ ਆ। ਕਿਉਂਕਿ ਸ਼ੁਰੂਆ ਸ਼ੁਰੂ ਤੋਂ ਹੁੰਦਾ ਆਇਆ ਪੰਜਾਬ ਦੇ ਵਿੱਚ ਕੋਈ ਸਰਕਾਰ ਰਹੀ ਆ, ਹਰ ਸਰਕਾਰ ਦਾ ਅਤਿਆਚਾਰ ਹੀ ਰਿਹਾ ਪੰਜਾਬ ਦੇ ਵਿੱਚ। ਕਿਉਂਕਿ ਇਹਨਾਂ ਨੇ ਜਦੋਂ ਹੁੰਦਾ ਵੋਟਾਂ ਦਾ ਸਮਾਂ ਉਦੋਂ ਹੱਥ ਬੰਨ੍ਹ ਕੇ ਲੋਕਾਂ ਤੋਂ ਵੋਟਾਂ ਪਵਾ ਲੈਂਦੇ ਆ, ਬਾਅਦ 'ਚ ਜਿਵੇਂ ਜੀ ਕਰਦਾ ਇਹਨਾਂ ਦਾ ਫਿਰ ਉਹੀ ਹਾਲ ਹੋ ਜਾਂਦਾ ਲੋਕਾਂ ਨਾਲ। ਕਿਉਂਕਿ ਬਹੁਤ ਲੰਬਾ ਸਮਾਂ ਹੁੰਦਾਗਾ, ਘੱਟੋ ਘੱਟ ਦੋ ਢਾਈ ਮਹੀਨਿਆਂ ਤੋਂ ਇਹਨਾਂ ਨੇ ਜਿਹੜੀ ਇਹ ਸੁਣਵਾਈ ਹੋਣ ਜਾ ਰਹੀ ਸੀ ਉਹਦੇ ਵਿੱਚ ਕੋਈ ਚੰਗਾ ਨਹੀਂ ਕਰਿਆ, ਫਿਰ ਤੋਂ ਇਹਨਾਂ ਨੂੰ ਸਮਾਂ ਵਧਾ ਦਿੱਤਾ ਗਿਆ। ਹੁਣ ਗੱਲ ਇੰਨੀ ਕੁ ਆ ਵੀ ਸਰਕਾਰਾਂ ਜਿਹੜੀਆਂ ਸੈਂਟਰ ਸਰਕਾਰ ਆ, ਕੇਂਦਰ ਸਰਕਾਰ, ਜੋ ਉਹਨਾਂ ਨੇ ਬਾਈ ਫਰਵਰੀ ਨੂੰ ਫਿਰ ਸਾਡੇ ਕਿਸਾਨ ਭਰਾਵਾਂ ਨਾਲ ਇੱਕ ਮੀਟਿੰਗ ਰੱਖਣ ਦਾ ਵਾਅਦਾ ਕਰਿਆ। ਗੱਲ ਹੁਣ ਇੰਨੀ ਕੁ ਆ ਗਈ ਜੋ ਇਹ ਸੀਐਮ ਭਗਵੰਤ ਮਾਨ ਤੇ ਕੇਂਦਰ ਸਰਕਾਰ, ਪੰਜਾਬ ਦੇ ਵਿੱਚ ਇੰਨਾ ਬੁਰਾ ਹਾਲ ਹੋ ਰਿਹਾ ਗਾ। ਸ਼ੁਰੂਆਤ ਤੋਂ ਲੈ ਕੇ ਆਪਾਂ ਗੱਲ ਕਰੀਏ ਜੇ ਜੋ ਐਤਕੀ ਫਸਲਾਂ ਰੁਲੀਆਂ ਗਈਆਂ, ਤਾਂ ਐਤਕੀ ਝੋਨਾ ਬਹੁਤ ਰੁਲਿਆ ਮੰਡੀਆਂ ਦੇ ਵਿੱਚ, ਤਾਂ ਇਹ ਐਮਐਸਪੀ ਨੂੰ ਲੈ ਕੇ ਵੀ ਬਹੁਤ ਮੰਗਾਂ ਉੱਠੀਆਂ ਤੇ ਬਹੁਤ ਤਰ੍ਹਾਂ ਤਰ੍ਹਾਂ ਦੇ, ਮੈਂ ਕਹਿਣਾ ਜਦੋਂ ਦੀ ਇਹ ਸਰਕਾਰ ਆਈ ਅਤਿਆਚਾਰ ਹੋਇਆ ਪੰਜਾਬ ਸਰਕਾਰ ਦੇ ਵਿੱਚ। ਜੇ ਉਧਰੋਂ ਗੱਲ ਕਰੀਏ ਜਿਹੜੇ ਆਪਣੇ ਭਾਰਤੀਏ ਦੋ ਜਹਾਜ਼ ਭੇਜਤੇ, ਹਜੇ ਉਧਰੋਂ ਭੇਜਣ ਦੀ ਤਿਆਰੀ 'ਚ ਆ, ਕਿਉਂਕਿ ਸੀਐਮ ਭਗਵੰਤ ਮਾਨ ਨੇ ਜੋ ਇੱਕ ਸਵਾਲ ਉਠਾਇਆ ਹੁਣ ਕੱਲ ਮੋਦੀ ਨੂੰ, ਇੱਕ ਮੋਦੀ ਖਿਲਾਫ ਇੱਕ ਵਾਇਰਲ ਜੋ ਵੀਡੀਓ ਹੋ ਰਹੀ ਆ, ਉਹਨਾਂ ਨੂੰ ਸਿੱਧਾ ਚੈਲੰਜ ਕੀਤਾ ਗਿਆ ਵੀ ਤੁਸੀਂ ਪੰਜਾਬੀਆਂ ਨੂੰ ਡੀਪੋਰਟ ਕਰ ਰਹੇ ਹੋ ਤੇ ਜਿਹੜੇ ਉੱਥੇ ਗੈਂਗਸਟਰ ਬੈਠੇ ਆ ਉਹਨਾਂ ਨੂੰ ਕਿਉਂ ਨਹੀਂ ਕਰ ਰਹੇ।
ਆਪਸ ਵਿੱਚ ਜੋ ਇਹ ਗੱਲਬਾਤ ਜੋ ਸੀਐਮ ਭਗਵੰਤ ਮਾਨ ਉਹਨਾਂ ਨੂੰ ਕਹਿ ਰਹੇ ਆ ਵੀ ਜਿਹੜੇ ਪੰਜਾਬੀ ਸਾਡੇ, ਤੁਸੀਂ ਕਹਿੰਦੇ ਵੀ ਗੈਰ ਕਾਨੂੰਨੀ ਤਰੀਕੇ ਨਾਲ ਗਏ ਆ, ਪਰ ਜਿਹੜੇ ਉਹਨਾਂ ਨੂੰ ਬੇੜੀਆਂ ਲਾ ਕੇ ਜਕੜ ਕੇ ਲਿਆਉਂਦੇ ਆ ਜੰਜੀਰਾਂ ਨਾਲ, ਇਹ ਚੰਗਾ ਕੰਮ ਨਹੀਂ ਹੋ ਰਿਹਾ ਜਿਹੜੇ ਭਾਰਤੀਏ, ਕਿਉਂਕਿ ਦੋ ਜਹਾਜ਼ ਭੇਜਤੇ, ਹਜੇ ਇੱਕ ਸੌ ਚਾਰ ਲੋਕ ਆ ਚੁੱਕੇ, ਤਾਂ ਹਜੇ ਜਿਹੜਾ ਦੋ ਸੌ ਦੇ ਕਰੀਬ ਭਾਰਤੀ ਅੱਜ ਆਉਣਗੇ। ਪੰਦਰਾਂ ਤਰੀਕ ਨੂੰ ਅੱਜ ਜਿਹੜਾ ਅੰਮ੍ਰਿਤਸਰ ਏਰੀਏ ਦੇ ਵਿੱਚ ਏਅਰਪੋਰਟ ਤੇ ਜਹਾਜ਼ ਉਤਰਨਾਗਾ। ਪਹਿਲਾ ਨੰਬਰ ਤਾਂ ਗੱਲ ਆਪਾਂ ਇੰਨੀ ਕੁ ਕਰਦੇ ਆ, ਬਾਹਰਲੀ ਫੋਰਨ ਕੰਟਰੀ ਜੋ ਵੀ ਆ, ਉੱਥੋਂ ਕੋਈ ਜਹਾਜ਼ ਆ ਹੀ ਨਹੀਂ ਸਕਦਾ। ਜੇ ਜਹਾਜ਼ ਆਉਂਦਾ ਤਾਂ ਆਪਣੇ ਭਾਰਤੀਏ ਲਿਆ ਸਕਦੇ ਆ, ਬਾਹਰਲੇ ਦੇਸ਼ ਦਾ ਕੋਈ ਜਹਾਜ਼ ਆਪਣੇ ਏਅਰਪੋਰਟ ਤੇ ਨਹੀਂ ਉਤਰ ਸਕਦਾ। ਇਹ ਬਾਹਲੀ ਵੱਡੀ ਗਲਤ ਗੱਲ ਆ ਸੈਂਟਰ ਸਰਕਾਰ ਦੀ। ਜਿਵੇਂ ਆਪਾਂ ਕਹਦੀਏ ਬਾਹਰਲੇ ਦੇਸ਼ ਚੋਂ ਆਉਂਦਾ, ਜਿਵੇਂ ਸੀਐਮ ਭਗਵੰਤ ਮਾਨ ਨੇ ਵੀ ਕਿਹਾ ਉਹਨਾਂ ਨੂੰ, ਨਾਲ ਇੱਕ ਦੇਸ਼ ਲੱਗਦਾ ਪਾਕਿਸਤਾਨ, ਕੁਝ ਵੀ ਹੋ ਸਕਦਾ ਹੈਗਾ, ਬਾਹਰਲੇ ਦੇਸ਼ ਦਾ ਜਹਾਜ਼ ਆਪਣੇ ਅਲਾਉਡ ਹੈ ਨਹੀਂ ਹੈ ਏਅਰਪੋਰਟ ਤੇ ਉਤਰਨਾ। ਤਾਂ ਜਿਹਦੇ ਵਿੱਚ ਹੁਣ ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਜੋ ਸਵਾਲ ਇਹਨਾਂ ਨੂੰ ਵੀ ਕੀਤੇ ਆ ਸੀਐਮ ਭਗਵੰਤ ਮਾਨ ਨੇ ਵੀ, ਪਰ ਸਰਕਾਰਾਂ ਦੋਨੇ ਇੱਕੋ ਜਿਹੀਆਂ। ਪਹਿਲਾਂ ਜਦੋਂ ਇਹਦੀ ਸਰਕਾਰ ਆਈ, ਇਹ ਵੀ ਦੌਰਿਆਂ ਤੇ ਰਹੇ ਆ ਹੈਲੀਕਾਪਟਰਾਂ ਰਾਹੀਂ, ਦਸ ਦਸ ਲੱਖ ਰੁਪਈਆ ਇੱਧਰ ਉੱਧਰ ਹੀ ਕਰੋੜਾਂ ਰੁਪਈਆ ਖਰਚ ਦਿੰਦੇ ਆ ਇਹ ਦੌਰਿਆਂ ਦੇ ਵਿੱਚ, ਕਦੇ ਆਹ ਟੂਰ ਤੇ ਜਾਂਦੇ, ਕਦੇ ਇੱਧਰ ਜਾਂਦੇ ਇੱਧਰ, ਤਾਂ ਪੰਜਾਬ ਦੇ ਵੱਲ ਕੋਈ ਨਹੀਂ ਦੇਖਦਾ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ। ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਜਗਜੀਤ ਸਿੰਘ ਡੱਲੇਵਾਲ ਦੀ, ਇਹਦੀ ਤਰੀਕ ਫਿਰ ਜੋ ਬਾਈ ਫਰਵਰੀ ਨੂੰ ਅੱਗੇ ਵਧਾ ਦਿੱਤੀ ਗਈ ਆ, ਤਾਂ ਜੋ ਬਾਈ ਫਰਵਰੀ ਨੂੰ ਫਿਰ ਤੋਂ ਸੁਣਵਾਈ ਹੋਣ ਜਾ ਰਹੀ ਆ। ਉਹਦੇ ਵਿੱਚ ਆਪਾਂ ਦੇਖਦੇ ਆ ਵੀ ਇਹਨਾਂ ਦਾ ਹੁਣ ਕੀ ਕਹਿਣਾਗਾ, ਕਿਉਂਕਿ ਮੰਗਾਂ ਨੂੰ ਲੈ ਕੇ ਜੋ ਗੱਲਾਂ ਰੱਖੀਆਂ ਗਈਆਂ ਪਰ ਉਹ ਪੂਰੀਆਂ ਨਜ਼ਰ ਨਹੀਂ ਹੁੰਦੀਆਂ, ਪੂਰੀਆਂ ਨਹੀਂ ਹੋ ਰਹੀਆਂ, ਕਿਉਂਕਿ ਜਿਹੜੇ ਹਿਸਾਬ ਨਾਲ ਇੰਨਾ ਲੰਬਾ ਸਮਾਂ ਹੋ ਗਿਆ, ਤਾਂ ਹੁਣ ਫਿਰ ਅੱਗੇ ਤਰੀਕ ਦਿੱਤੀ ਇਹਨਾਂ ਨੇ। ਚਲੋ ਜੀ, ਫਿਰ ਤੋਂ ਅਪੀਲ ਕਰਦੇ ਆਪਾਂ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਇੰਨੀ ਕੁ ਅਪੀਲ ਕਰਦੇ ਆ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਵੀ ਪੰਜਾਬ ਦੇ ਮੁੱਦਿਆਂ ਤੇ ਚੈਨਲ ਹੁੰਦਾ ਆਪਣਾ, ਵੀਡੀਓ ਨੂੰ ਬਾਈ ਗਰੁੱਪਾਂ ਵਿੱਚ ਸ਼ੇਅਰ ਕਰ ਦਿਆ ਕਰੋ, ਸੀਐਮ ਭਗਵੰਤ ਮਾਨ ਤੱਕ ਪਹੁੰਚਾ ਦਿਓ ਵੀਡੀਓ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗੇ ਸਾਡੇ ਖਿਲਾਫ ਹੋ ਕੀ ਰਿਹਾ। ਸਾਡੇ ਪੰਜਾਬ ਨਾਲ ਜਿਹੜਾ ਇਹ ਕਰ ਰਹੇ ਆ ਤਾਂ ਬਹੁਤ ਗਲਤ ਵਰਤਾਵ, ਜਿਵੇਂ ਇਹਨਾਂ ਨਾਲ ਵਾਅਦੇ ਕਰਕੇ ਸਾਡੇ ਕਿਸਾਨ ਭਰਾਵਾਂ ਨਾਲ ਤੇ ਮਜ਼ਦੂਰਾਂ ਨਾਲ, ਤਾਂ ਪੰਜਾਬ ਦੇ ਵਿੱਚ ਜਿੰਨਾ ਵੀ ਹੋਇਆ ਇਹਨਾਂ ਦੀ ਸਰਕਾਰ 'ਚ ਅਤਿਆਚਾਰ ਹੀ ਹੋਇਆਗਾ। ਚਲੋ ਜੀ, ਫਿਰ ਕਹਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ ਨੂੰ ਨਵੇਂ ਟੌਪਿਕ ਤੇ, ਧੰਨਵਾਦ।